ਸਤਿਨਾਮ ਸ੍ਰੀ ਵਾਹਿਗੁਰੂ। ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾਡੈ ਖੇਤ।
ਜਿਸ ਮਰਨੇ ਤੇ ਜਗ ਡਰੇ, ਮੇਰੇ ਮਨ ਆਨੰਦ, ਪਰਨੇ ਹੀ ਤੇ ਪਾਈਐ। ਪੂਰਨ ਪਰਮਾਨੰਦ, ਆਨੰਦ ਗੁਣ ਦਾਨ ਗੁਰੂ ਗਰੀਬ ਨਵਾਜ। ਜਪੋ ਸਤਨਾਮ ਸ੍ਰੀ ਵਾਹਿਗੁਰੂ ਜੀ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਸਜ ਬੈਠੇ ਗੁਰੂ ਰੂਪ, ਗੁਰੂ ਪਿਆਰੇ, ਗੁਰੂ ਸਵਾਰੇ, ਗੁਰੂ ਸਤਕਾਰੀ ਖਾਲਸਾ ਜੀਓ, ਜਿੰਨੀਆਂ ਵੀ ਗੁਰਸਿੱਖ ਸੰਗਤਾਂ ਮਾਈ ਭਾਈ ਮਹਾਰਾਜ ਜੀ ਦਾ ਅਦਬ ਸਤਿਕਾਰ ਲੈ ਕੇ ਆਪਣੇ ਪਾਵਨ ਹਿਰਦਿਆਂ ਵਿੱਚ ਗੁਰੂ ਸਾਹਿਬ ਜੀ ਦੇ ਮੁਬਾਰਕ ਚਰਨਾਂ ਵਿੱਚ ਜੁੜ ਬੈਠੇ ਹੋ, ਭਾਗਾਂ ਵਾਲੇ ਹੋ, ਧੰਨਤਾ ਦੇ ਯੋਗ ਹੋ, ਵਡਭਾਗੇ ਹੋ। ਆਓ ਸਭ ਤੋਂ ਪਹਿਲੇ ਫਤਿਹ ਦੀ ਸਾਂਝ ਪਾਈਏ। ਮਹਾਰਾਜ ਜੀ ਦੇ ਇਸ ਪਾਵਨ ਰੱਬੀ ਦਰਬਾਰ ਵਿੱਚ ਲਗਵਾਈਏ ਹਾਜ਼ਰੀਆਂ, ਬੈਠੀਏ ਸੱਜ ਕੇ, ਫਤਿਹ ਬੁਲਾਈਏ ਗੱਜ ਕੇ, ਕੋਈ ਵੀ ਮੁਖ ਵਾਂਝਾ ਨਾ ਰਹਿ ਜਾਵੇ। ਜੋੜੋ ਹੱਥ, ਝੁਕਾਓ ਸੀਸ, ਬਖਸ਼ੋ ਅਸੀਸ, ਗੱਜ ਵੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਾਮਾਂ ਦੇ ਸਜੇ ਹੋਏ ਦੀਵਾਨਾਂ ਵਿੱਚ ਜਿੱਥੇ ਹੁਣੇ ਹੁਣੇ ਪੰਥ ਦੇ ਸਰਮੌਰ ਸ਼੍ਰੋਮਣੀ ਬੜੇ ਪ੍ਰਸਿੱਧ ਕੀਰਤਨੀ ਜਥੇ ਹਾਜ਼ਰੀ ਲਗਵਾ ਕੇ ਗਏ ਨੇ, ਇਸ ਬਿਲਗੇ ਵਾਲੇ ਢਾਡੀ ਜਥੇ ਨੂੰ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਆਪ ਰੱਬ ਸਰੂਪ ਗੁਰੂ ਕੀ ਸੰਗਤ ਦੀ ਅਸੀਸ ਪ੍ਰਾਪਤ ਹੋ ਰਹੀ ਹੈ। ਬੜੇ ਖੁਸ਼ਕਿਸਮਤ ਹਾਂ, ਵਡਭਾਗੇ ਹਾਂ। ਧੰਨਵਾਦ ਕਰਦੇ ਹਾਂ ਆਪ ਸਮੂਹ ਸਾਧ ਸੰਗਤ ਦਾ, ਗੁਰੂ ਘਰ ਦੇ ਪ੍ਰਬੰਧਕਾਂ ਦਾ, ਜਿਨ੍ਹਾਂ ਨੇ ਹਰ ਵਾਰੀ ਇਸ ਗੁਰੂ ਘਰ ਵਿੱਚ ਇਸ ਢਾਡੀ ਜਥੇ ਨੂੰ ਬੜਾ ਮਾਣ ਸਤਿਕਾਰ ਬਖਸ਼ਿਆ ਔਰ ਬਖਸ਼ਦੇ ਜਾ। ਗੁਰੂ ਪਾਤਸ਼ਾਹ ਜੀ ਸਭਨਾਂ ਦੀਆਂ ਸੇਵਾਵਾਂ ਹਾਜ਼ਰੀਆਂ ਕਬੂਲ ਕਰਨ, ਨਾਮਦਾਨ ਗੁਰਸਿੱਖੀ ਜੀਵਨ ਪ੍ਰਦਾਨ ਕਰਨ। ਆਓ ਇਤਿਹਾਸਕ ਨਜ਼ਰੀਏ ਤੋਂ ਲੜੀਵਾਰ ਜੋ ਪ੍ਰਸੰਗ ਪ੍ਰਾਰੰਭ ਕੀਤਾ ਗਿਆ ਹੈ, ਉਸ ਪ੍ਰਕਰਨ ਨੂੰ, ਉਸ ਅਧਿਆਏ ਨੂੰ ਅੱਗੇ ਲੈ ਕੇ ਚੱਲੀਏ। ਇਤਿਹਾਸ ਦਾ ਇੱਕ ਇੱਕ ਅਕਸ਼ਰ, ਇੱਕ ਇੱਕ ਪੰਨਾ ਇਨਸਾਫ ਦੀ ਤੱਕੜੀ ਵਾਂਗਰ ਸੱਚ ਤੇ ਝੂਠ ਨੂੰ ਤੋਲਦਾ ਹੈ। ਜਿਨ੍ਹਾਂ ਕੌਮਾਂ ਦਾ ਆਪਣਾ ਇਤਿਹਾਸ ਨਹੀਂ, ਉਹ ਕੌਮਾਂ ਦੁਨੀਆ ਤੇ ਕਦੇ ਰਾਜ ਨਹੀਂ ਕਰ ਸਕੀਆਂ।
ਇੱਕ ਕਵੀ ਕਹਿੰਦਾ, ਜ਼ਿੰਦਗੀ ਲੈ ਆਵੇ ਕੌਮਾਂ ਤੇ ਸ਼ਹੀਦਾਂ ਦਾ ਲਹੂ, ਕੌਮ ਦੀ ਤਕਦੀਰ ਬਣ ਜਾਇਆ ਕਰਦੀ ਏ ਸ਼ਹੀਦਾਂ ਦਾ ਲਹੂ। ਇਹਦੀ ਲਾਲੀ ਜਨਮ ਦਿੰਦੀ ਏ ਨਵੇਂ ਪ੍ਰਭਾਤ ਨੂੰ, ਤੇ ਬਣ ਬਹਾਰਾਂ ਸਦਾ ਮੁਸ਼ਕਾਵੇ ਸ਼ਹੀਦਾਂ ਦਾ ਲਹੂ। ਸ਼ਹੀਦ ਕੌਮਾਂ ਦਾ ਸਰਮਾਇਆ ਹੁੰਦੇ ਨੇ, ਔਰ ਜਿਸ ਕੌਮ ਨੇ ਸ਼ਹੀਦ ਪੈਦਾ ਨਹੀਂ ਕੀਤੇ ਉਹ ਮੁਰਦਿਆਂ ਦੇ ਸੰਸਾਰ ਵਾਂਗਰ ਇਸ ਧਰਤੀ ਤੇ ਉਹ ਕਦੇ ਵੀ ਕੌਮ ਜਾਗਰੂਕ ਨਹੀਂ ਹੋਈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪਰਉਪਕਾਰਾਂ ਦੀ ਮੂਰਤ, ਅਕਾਲ ਪੁਰਖ ਦੀ ਮੂਰਤ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਐਸੀ ਕਰਮ ਕਮਾਏ, ਤਿਲਕ ਜੰਜੂ ਦੀ ਰਾਖੀ ਕਰਕੇ ਔਰ ਉਹਨਾਂ ਲੋਕਾਂ ਦੇ ਡੁੱਬਦੇ ਹੋਏ ਧਰਮ ਦੇ ਬੇੜੇ ਨੂੰ ਮਹਾਰਾਜ ਜੀ ਨੇ ਪਾਰ ਕਿਨਾਰੇ ਲਾਇਆ। ਉਹ ਤੱਕੋ ਦਿੱਲੀ ਦਾ ਚਾਂਦਨੀ ਚੌਂਕ, ਜਿੱਥੇ ਨੇਕੀ ਤੇ ਬਦੀ ਦਾ ਘੋਲ ਹੋਣ ਲੱਗਿਆ, ਜਿੱਥੇ ਸੱਚ ਤੇ ਝੂਠ ਦੀ ਜੰਗ ਹੋਣ ਲੱਗੀ ਏ। ਮਹਾਰਾਜ ਜੀ ਔਰੰਗਜ਼ੇਬ ਦੀ ਕਚਹਿਰੀ ਵਿੱਚ ਪੁੱਜੇ ਨੇ, ਆਪ ਖੁਦ ਚੱਲ ਕੇ ਗਏ ਨੇ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੋਂ। ਉਧਰ ਗੁਰੂ ਸਾਹਿਬ ਜੀ ਦੀ ਗ੍ਰਿਫਤਾਰੀ ਦੇ ਵਾਰੰਟ ਜਾਰੀ ਕੀਤੇ, 1200 ਸਿਪਾਹੀਆਂ ਨੂੰ ਨਾਲ ਲੈ ਕੇ ਨੂਰਦੀਨ ਫੌਜਦਾਰ ਮਹਾਰਾਜ ਜੀ ਦੀ ਭਾਲ ਕਰ ਰਿਹਾ ਹੈ। ਉਹਦੇ ਪੁੱਜਣ ਤੋਂ ਪਹਿਲਾਂ ਹੀ ਮਹਾਰਾਜ ਜੀ ਸੱਚੇ ਪਾਤਸ਼ਾਹ ਜੀ ਉੱਥੇ ਜਾ ਆਗਰੇ ਦੇ ਬਾਗ ਵਿੱਚ ਹਜ਼ੂਰ ਬਰਾਜੇ ਔਰ ਸੁਨੇਹਾ ਘੱਲ ਦਿੱਤਾ। ਇਥੋਂ ਨੂਰਦੀਨ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਗ੍ਰਿਫਤਾਰ ਕਰਕੇ ਲੈ ਕੇ ਗਿਆ। ਔਰੰਗਜ਼ੇਬ ਨੇ ਬੜਾ ਡਰਾਮਾ ਖੇਡਦਿਆਂ ਮੋਮੋ ਠਗੜਾ ਬਣ ਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਇਸਲਾਮ ਦੀ ਦੁਨੀਆ ਵਿੱਚ ਲਿਆਉਣ ਲਈ ਇੱਕ ਪਾਖੰਡ ਰਚੀ। ਚੰਦਨ ਦੀ ਚੌਂਕੀ ਤੇ ਬਿਠਾਇਆ ਤੇ ਕਹਿੰਦਾ, ਆਏ ਤੇਗ ਬਹਾਦਰ, ਮੈਂ ਤੈਨੂੰ ਆਪਣੇ ਕਾਮਲ ਮੁਰਸ਼ਿਦ ਦੀ ਚੌਂਕੀ ਤੇ ਬਿਠਾਇਆ ਤੇ ਨਾਲ ਹੀ ਸ਼ੇਰ ਅਫਗਨ ਖਾਂ ਦਾ ਸਾਧ ਸੰਜੀ ਭੇਜਿਆ ਉਹ ਅਹਿਦਨਾਮਾ ਜੋ ਗੁਰੂ ਸਾਹਿਬ ਜੀ ਨੇ ਆਪ ਲਿਖਵਾਇਆ ਸੀ, ਤੇ ਉਹਦੇ ਵਿੱਚ ਇਹ ਲਿਖਿਆ ਸੀ, ਆਏ ਔਰੰਗਜ਼ੇਬ, ਜੇ ਬਾਬੇ ਨਾਨਕ ਦੇ ਘਰ ਨੂੰ ਤੂੰ ਇਸਲਾਮ ਵਿੱਚ ਲਿਆਵੇਂ ਤੇ ਸਾਰਾ ਹਿੰਦੂ ਧਰਮ ਉਹ ਤੇਰੇ ਇਸ ਧਰਮ ਨੂੰ ਗ੍ਰਹਿਣ ਕਰੇ। ਕਿਉਂਕਿ ਮਹਾਰਾਜ ਜੀ ਨੂੰ ਪਤਾ ਸੀ ਕਿ ਇਹ ਸਿੱਖੀ ਜਿਹੜੀ ਏ ਇਹ ਆਪਣਾ ਧਰਮ ਨਹੀਂ ਛੱਡਦੀ, ਸਿੱਖ ਕਦੇ ਵੀ ਆਪਣਾ ਧਰਮ ਨਹੀਂ ਛੱਡੇਗਾ, ਤੇ ਇਸ ਕਰਕੇ ਔਰੰਗਜ਼ੇਬ ਆਪਣੇ ਜ਼ੁਲਮਾਂ ਤੋਂ ਬਾਅਦ ਆ ਜਾਵੇਗਾ। ਤੇ ਕਹਿੰਦੇ ਇਹ ਸੁਣ ਕੇ, ਇਹ ਪੜ੍ਹ ਕੇ ਅੱਗ ਲੱਗ ਉੱਠੀ ਔਰੰਗਜ਼ੇਬ ਨੂੰ। ਉਹਨੇ ਆਖਿਆ, ਤੇਗ ਬਹਾਦਰ ਵੇਖ, ਮੈਂ ਇੱਕ ਨਹੀਂ, ਸੈਂਕੜੇ ਨਹੀਂ, ਹਜ਼ਾਰਾਂ ਨਹੀਂ, ਮੈਂ ਲੱਖਾਂ ਲੋਕਾਂ ਦੀ ਮੌਤ ਤੇ ਜ਼ਿੰਦਗੀ ਦਾ ਫੈਸਲਾ ਕਰਨ ਵਾਲਾ ਔਰ ਹਿੰਦੁਸਤਾਨ ਦਾ ਬਾਦਸ਼ਾਹ ਦਿੱਲੀ ਦੇ ਤਖਤ ਤੇ ਬੈਠ, ਤੇ ਜਾਣ ਬੁੱਝ ਕੇ ਬਿਪਤਾ ਨਾ ਸਹੇੜੋ। ਇੱਕ ਪਾਸੇ ਮੈਂ ਤੁਹਾਨੂੰ ਆਪਣੇ ਪੀਰਾਂ ਦਾ ਪੀਰ ਬਣਾ ਕੇ ਔਰ ਆਪਣਾ ਮਹਾਨ ਗੁਰੂ ਬਣਾ ਕੇ ਤੇ ਸਾਰੀ ਜ਼ਿੰਦਗੀ ਤੁਹਾਡੇ ਤਾਬਿਆਦਾਰ ਰਵਾਂਗਾ, ਔਰ ਦੂਜੇ ਪਾਸੇ ਜੇ ਤੁਸਾਂ ਨੇ ਇਸਲਾਮ ਕਬੂਲ ਨਾ ਕੀਤਾ, ਮਹਾਰਾਜ ਜੀ ਤੇ ਕੁਛ ਸਵਾਲ ਰੱਖੇ। ਕਹਿਣ ਲੱਗੇ, ਜਾਂ ਤੇ ਇਸਲਾਮ ਕਬੂਲ ਕਰ ਲਓ, ਨਹੀਂ ਤੇ ਕਰਾਮਾਤ ਵਿਖਾਓ, ਨਹੀਂ ਤੇ ਫਿਰ ਜ਼ੁਲਮ ਦੀ ਅੱਗ ਵਿੱਚ ਸੜ ਸੜ ਕੇ ਮਰ ਜਾਣ ਵਾਸਤੇ ਤਿਆਰ ਹੋ ਜਾਵੋ। ਮੇਰੇ ਪਾਤਸ਼ਾਹ ਜੀ ਨੇ ਆਖਰੀ ਰਸਤਾ ਜਿਹੜਾ ਉਹਨੂੰ ਕਬੂਲ ਕੀਤਾ। ਕਹਿਣ ਲੱਗੇ, ਆਏ ਬਾਦਸ਼ਾਹ, ਤੂੰ ਆਪਣੇ ਆਪ ਨੂੰ ਨਹੀਂ ਪੜ੍ਹਿਆ, ਅਸੀਂ ਆਪਣੇ ਆਪ ਨੂੰ ਪੜ੍ਹ ਲਿਆ। ਬਾਦਸ਼ਾਹ ਜਿਹੜਾ ਉਹ ਮੁਲਕ ਦੇ ਲੋਕਾਂ ਦੀ ਇੱਕ ਮਾਂ ਹੁੰਦੀ ਏ, ਉਹਨੂੰ ਇਨਸਾਫ ਕਰਨਾ ਚਾਹੀਦਾ ਹੈ, ਉਹਨੂੰ ਨਿਆਂਕਾਰ ਬਣਨਾ ਚਾਹੀਦਾ ਹੈ। ਅਗਰ ਬਾਦਸ਼ਾਹ ਨਿਆਂਕਾਰ ਹੋਵੇ ਤੇ ਦੁਨੀਆ ਉਹਦੇ ਤੇ ਛਤਰ ਚਲਾਉਂਦੀ ਏ, ਅਗਰ ਬਾਦਸ਼ਾਹ ਬੇਇਨਸਾਫੀ ਕਰੇ ਤੇ ਉਹ ਪਰਜਾ ਜਿਹੜੀ ਉਹਦੀ ਮੌਤ ਦਾ ਕਾਰਨ ਵੀ ਬਣ ਜਾਂਦੀ ਏ। ਤੇ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਖਿਆ, ਆਏ ਔਰੰਗਜ਼ੇਬ, ਤੂੰ ਆਪਣੇ ਆਪ ਨੂੰ ਨਹੀਂ ਪੜ੍ਹਿਆ, ਤੈਨੂੰ ਆਪਣਾ ਧਰਮ ਪਿਆਰਾ ਏ ਤੇ ਮੈਨੂੰ ਆਪਣੀ ਸਿੱਖੀ ਪਿਆਰੀ ਏ, ਮੈਂ ਕਦਾਚਿਤ ਆਪਣਾ ਸਿੱਖ ਧਰਮ ਨਹੀਂ ਤਿਆਗਾਂਗਾ। ਤੇ ਆਖਰੀ ਜਿਹੜਾ ਰਸਤਾ ਮੌਤ ਦਾ, ਉਹ ਸਾਨੂੰ ਹੱਸ ਕੇ ਪ੍ਰਵਾਹ ਨਹੀਂ, ਕਿਉਂਕਿ ਸਰੀਰ ਦੇ ਠੀਕਰ ਭੱਜਣ ਨਾਲ ਕੁਝ ਵਿਗੜਨਾ ਨਹੀਂ ਤੇ ਆਤਮਾ ਨੂੰ ਤੂੰ ਮਾਰ ਨਹੀਂ ਸਕਦਾ। ਇਹ ਸੁਣ ਕੇ ਹੋਰ ਕਹਿਣ ਤੇ ਸੁਣਨ ਦੀ ਕੋਈ ਗੁੰਜਾਇਸ਼ ਨਾ ਰਹਿ ਗਈ। ਉਸੇ ਵਕਤ ਮਹਾਰਾਜ ਜੀ ਨੂੰ ਸ਼ਹੀਦ ਕਰਨ ਦਾ ਹੁਕਮ ਦਿੱਤਾ। ਲੋਹੇ ਦੇ ਸਖਤ ਪਿੰਜਰੇ ਵਿੱਚੋਂ ਮਹਾਰਾਜ ਜੀ ਨੂੰ ਕੱਢ ਕੇ, ਕਿਉਂਕਿ ਸਾਰੀ ਰਾਤ ਹਜ਼ੂਰ ਨੂੰ ਕੈਦ ਕਰ ਰੱਖਿਆ, ਔਰ ਕਹਿੰਦੇ ਫਿਰ 12 ਮੱਘਰ, ਮੱਘਰ ਸੁਦੀ 5 1732 ਬਿਕਰਮੀ ਸੰਮਤ ਨੂੰ 11 ਨਵੰਬਰ ਤੇ 1675 ਦਿਨ ਵੀਰਵਾਰ ਨੂੰ ਭਾਈ ਦਿੱਲੀ ਦੇ ਚਾਂਦਨੀ ਚੌਕ ਵਿਖੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਬਿਠਾ ਦਿੱਤਾ ਗਿਆ। ਹਜ਼ੂਰ ਨੇ ਜਪਜੀ ਸਾਹਿਬ ਦਾ ਪਾਠ ਪ੍ਰਾਰੰਭ ਕੀਤਾ ਔਰ ਭੋਗ ਪਿਆ ਤੇ ਸਮਾਣੇ ਦੇ ਰਹਿਣ ਵਾਲੇ ਜਲਾਲਦੀਨ ਨੇ ਹਕੂਮਤ ਦੇ ਇਸ਼ਾਰੇ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਤੇ ਤੇਗ ਦਾ ਵਾਰ ਹੈ ਇਉਂ ਕੀਤਾ।
ਵਿੱਚ ਖੜ ਕੇ ਚਾਂਦਣੀ ਚੌਕ ਦੇ, ਵਿੱਚ ਖੜ ਕੇ ਚਾਂਦਣੀ ਚੌਕ ਦੇ, ਜਦੋਂ ਕਾਜੀ ਨੇ ਹੁਕਮ ਸੁਣਾਇਆ, ਤੇਗ ਤੂੰ ਕੇ ਜਲਾਦ ਮਿਆਨ ਚੋਂ।
ਤੇਗ ਤੂੰ ਕੇ ਜਲਾਦ ਤੋਂ ਜਲਾਦ ਨੇ ਉਸੇ ਵਕਤ ਗੁਰਾਂ ਵੱਲ ਧਾਇਆ, ਵਾਰ ਕਰਕੇ ਗੁਰਾਂ ਤੇ ਤੇਗ ਦਾ। ਵਾਰ ਕਰਕੇ ਗੁਰਾਂ ਤੇ ਤੇਗ ਦਾ, ਜਦੋਂ ਕਾਜੀ ਵਾਲਾ ਹੁਕਮ ਸੁਣਾਇਆ, ਸਿਰ ਧੜ ਤੋਂ ਗੁਰਾਂ ਦਾ ਲੈ ਗਿਆ। ਸਿਰ ਧੜ ਤੋਂ ਗੁਰਾਂ ਦਾ ਲੈ ਗਿਆ, ਉਥੇ ਧਰਤੀ ਆਕਾਸ਼ ਠਹਿਰਾਇਆ, ਥੱਲੇ ਗਏ ਨਾ ਕਿਸੇ ਤੋਂ ਅਥਰੂ। ਥੱਲੇ ਗਏ ਨਾ ਕਿਸੇ ਤੋਂ ਅਥਰੂ, ਨੈਣੀ ਸਭ ਦੇ ਨੀਰ ਭਰ ਆਇਆ, ਪੁੱਟੀ ਚੜ ਮੁਗਲਾਂ ਦੇ ਰਾਜ ਦੀ।
ਫੁੱਟੀ ਝਾੜ ਮੁਗਲਾਂ ਦੇ ਰਾਜ ਦੀ, ਗੁਰਾਂ ਹਿੰਦੂਆਂ ਦਾ ਧਰਮ ਬਚਾਇਆ, ਹੋ ਮੇਲੇ ਜੱਗ ਜਿਉਂਦਿਆਂ।
ਜ਼ਾਲਮ ਹਕੂਮਤ ਨੇ ਇਹ ਖੂਨੀ ਸਾਕਾ ਵਰਤਾ ਕੇ ਆਪਣੀ ਜੜ ਆਪ ਉਖਾੜੀ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਮਹਾਨ ਸ਼ਹਾਦਤ ਪ੍ਰਾਪਤ ਕਰਕੇ ਤੇ ਹਿੰਦੂਆਂ ਦੇ ਧਰਮ ਨੂੰ, ਉਹਨਾਂ ਦੇ ਧਰਮ ਦੀ ਡੁੱਬਦੀ ਬੇੜੀ ਨੂੰ ਪਾਰ ਕਿਨਾਰੇ ਲਾਇਆ। ਪਰ ਅਫਸੋਸ ਕਿ ਅੱਜ ਉਹ ਲੋਕ, ਉਹਨਾਂ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਗੁਰੂ ਸਾਹਿਬਾਂ ਦੇ ਪਰਉਪਕਾਰਾਂ ਨੂੰ ਭੁੱਲ ਕੇ ਤੇ ਉਸੇ ਮਹਾਨ ਸਤਿਗੁਰੂ ਦੀ ਚਲਾਈ ਹੋਈ ਪਰੰਪਰਾ ਨੂੰ, ਇਹ ਸਿੱਖੀ ਸਿਧਾਂਤਾਂ ਨੂੰ ਦਬਾਉਣ ਦਾ ਯਤਨ ਕਰਦੇ। ਹਰ ਪਾਸਿਓਂ ਸਿੱਖੀ ਤੇ ਹਮਲੇ ਕੀਤੇ ਜਾ ਰਹੇ ਔਰ ਲੋੜ ਹੈ ਇਹਨਾਂ ਗੱਲਾਂ ਨੂੰ ਵਿਚਾਰਨ ਦੀ ਔਰ ਜਾਗਰੂਕ ਹੋਣ ਦੀ। ਨਾਲ ਨਾਲ ਮਹਾਰਾਜ ਜੀ ਦੇ ਇਸ ਮਹਾਨ ਪਾਵਨ ਇਤਿਹਾਸ ਨੂੰ ਅਸਾਂ ਨੇ ਪੜ੍ਹਨਾ, ਸੁਣਨਾ, ਵਿਚਾਰਨਾ ਤੇ ਹਿਰਦੇ ਵਿੱਚ ਵਸਾਉਣਾ। ਕਹਿੰਦੇ ਨੇ ਮਹਾਰਾਜ ਸੱਚੇ ਪਾਤਸ਼ਾਹ ਜੀ ਤੇ ਸਮਾਣੇ ਦੇ ਰਹਿਣ ਵਾਲੇ ਜਲਾਲਦੀਨ ਨੇ ਵਾਰ ਕੀਤਾ, ਸੀਸ ਧੜ ਨਾਲੋਂ ਵੱਖ ਹੋਇਆ, ਇੱਕ ਝੱਖੜ ਝੁੱਲਿਆ, ਹਨੇਰੀ ਆਈ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਇਹ ਤਮਾਸ਼ਾਈ ਮੌਤ ਦਾ ਪ੍ਰਯੋਜਨ ਵੇਖਣ ਵਾਸਤੇ ਜਿਹੜੇ ਲੋਕ ਸਨ, ਜਿਨ੍ਹਾਂ ਵਿੱਚ ਕੁਝ ਹਿੰਦੂ ਵੀ ਸਨ, ਮੁਸਲਮਾਨ ਵੀ ਲਿਖਦੇ ਨੇ ਇਤਿਹਾਸਕਾਰ, ਔਰ ਸਿੱਖ ਵੀ ਸਨ, ਤੇ ਉਹਨਾਂ ਦੀਆਂ ਅੱਖੀਆਂ ਦੇ ਵਿੱਚੋਂ ਹੰਝੂ ਵਹਿ ਤੁਰੇ, ਹਾਹਾਕਾਰ ਮਚ ਗਈ। ਔਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅਦਬ ਸਤਿਕਾਰ ਨੂੰ ਮੁੱਖ ਰੱਖ ਕੇ ਭਾਈ ਜੈਤਾ ਜੀ ਜ਼ਾਲਮ ਦੀਆਂ ਹਕੂਮਤ ਦੀਆਂ, ਹਕੂਮਤ ਦੇ ਵਫਾਦਾਰ ਸਿਪਾਹੀਆਂ ਦੀਆਂ ਨਜ਼ਰਾਂ ਤੋਂ ਬਚ ਕੇ ਜਿਵੇਂ ਪਾਤਸ਼ਾਹ ਜੀ ਦਾ ਪਾਵਨ ਸੀਸ ਆਪਣੀ ਚਾਦਰ ਵਿੱਚ ਲਪੇਟ ਕੇ ਹਿੰਦ ਦੀ ਚਾਦਰ ਨੂੰ ਸ੍ਰੀ ਅਨੰਦਪੁਰ ਸਾਹਿਬ ਵੱਲ ਲੈ ਕੇ ਆਉਂਦੇ ਨੇ, ਉਸ ਵਕਤ ਦਾ ਮਹਾਨ ਪਵਿੱਤਰ ਇਤਿਹਾਸ, ਇਤਿਹਾਸ ਦੇ ਪੰਨਿਆਂ ਨੂੰ ਚੰਦ ਸਤਰਾਂ ਦੇ ਵਿੱਚ ਢਾਡੀ ਜੱਥਾ ਹੀ ਇਹ ਉਹ ਹਨ।
ਓ ਜੈਤਾ ਤੁਰ ਪਿਆ ਦਿੱਲੀਓ, ਜੈਤਾ ਤੁਰ ਪਿਆ ਦਿੱਲੀਓ, ਝੱਟ ਸੀਸ ਉਠਾ ਕੇ। ਓ ਜੈਤਾ ਤੁਰ ਪਿਆ ਦਿੱਲੀਓ, ਝੱਟ ਸੀਸ ਉਠਾ ਕੇ। ਓ ਜੈਤਾ ਤੁਰ ਪਿਆ ਦਿੱਲੀਓ, ਝੱਟ ਸੀਸ ਉਠਾ ਕੇ। ਜੈਤਾ ਤੁਰ ਪਿਆ, ਜੈਤਾ ਤੁਰ ਪਿਆ ਦਿੱਲੀਓ, ਝੱਟ ਸੀਸ ਉਠਾ ਕੇ। ਜੈਤਾ ਤੁਰ ਪਿਆ ਦਿੱਲੀਓ, ਝੱਟ ਸੀਸ ਉਠਾ ਕੇ। ਉਸ ਚਾਦਰ ਵਿੱਚ ਲਪੇਟਿਆ, ਚਾਦਰ ਵਿੱਚ, ਉਸ ਚਾਦਰ ਵਿੱਚ ਲਪੇਟਿਆ ਅਕਾਲ ਤੇ ਆ ਕੇ। ਉਹ ਚਾਦਰ ਵਿੱਚ ਲਪੇਟਿਆ ਅਕਾਲ ਤੇ ਆ ਕੇ। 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 ਨਾ ਪਿੱਛੇ ਮੁੜ ਪਰਤਿਆ ਉਹ ਮੁਖ ਪਵਾ ਕੇ। ਉਹ ਨਾ ਪਿੱਛੇ ਮੁੜ ਪਰਤਿਆ ਫਿਰ ਮੁਖ ਪਵਾ ਕੇ। ਨਾ ਪਿੱਛੇ ਪਰਤਿਆ ਫਿਰ ਦੁੱਖ ਭੁਲਾ ਕੇ। ਨਾ ਪਿੱਛੇ ਪਰਤਿਆ ਉਹ ਮੁਖ ਪਵਾ ਕੇ। ਨਾ ਪਿੱਛੇ ਪਰਤਿਆ ਫਿਰ ਦੁੱਖ ਭੁਲਾ ਕੇ। ਓ ਮੰਜ਼ਲੋਂ ਮੰਜ਼ਲੀ ਪਹੁੰਚਿਆ, ਮੰਜ਼ਲੋਂ ਮੰਜ਼ਲੀ, ਮੰਜ਼ਲੋਂ ਮੰਜ਼ਲੀ ਪਹੁੰਚਿਆ ਉਹ ਪੰਧ ਮੁਕਾ ਕੇ। ਕਈ ਮੰਜ਼ਲੋਂ ਮੰਜ਼ਲੀ ਪਹੁੰਚਿਆ ਉਹ ਪੰਧ ਮੁਕਾ ਕੇ। ਮੰਜ਼ਲੋਂ ਮੰਜ਼ਲੀ ਪਹੁੰਚਿਆ, ਮੰਜ਼ਲੋਂ ਮੰਜ਼ਲੀ, ਹਾਂ ਮੰਜ਼ਲੋਂ ਮੰਜ਼ਲੀ ਪਹੁੰਚਿਆ ਉਹ ਪੰਧ ਮੁਕਾ ਕੇ। ਮੰਜ਼ਲੋਂ ਮੰਜ਼ਲੀ ਪਹੁੰਚਿਆ।
ਓ ਪਦਮ ਕਾਤੇ, ਉਹ ਤਨ ਮਨ ਆਪਣਾ ਗਰੇਵਾਲ ਸਭ ਭੇਟ ਚੜਾ ਕੇ, ਤਨ ਮਨ ਆਪਣਾ ਗਰੇਵਾਲ ਸਭ ਭੇਟ ਚੜਾ ਕੇ, ਤਨ ਮਨ ਆਪਣਾ ਗਰੇਵਾਲ ਸਭ ਭੇਟ ਚੜਾ ਕੇ, ਤਨ ਮਨ ਆਪਣਾ ਗਰੇ ਗਰੇ ਜੀ, ਤਨ ਮਨ ਆਪਣਾ ਗਰੇਵਾਲ। ਤਨ ਮਨ ਆਪਣਾ ਗਰੇਵਾਲ ਸਭ ਭੇਟ ਚੜਾ ਕੇ, ਹਾਂ, ਤਨ ਮਨ ਆਪਣਾ ਗਰੇਵਾਲ ਸਭ ਭੇਟ ਚੜਾ ਕੇ।
ਹਜ਼ੂਰ ਦਾ ਪਾਵਨ ਸੀਸ ਲੈ ਕੇ ਭਾਈ ਜੈਤਾ ਜੀ ਸ਼੍ਰੀ ਅਨੰਦਪੁਰ ਸਾਹਿਬ ਆਉਂਦੇ ਨੇ ਔਰ ਭਾਈ ਲੱਖੀ ਸ਼ਾਹ ਵਣਜਾਰੇ ਨੇ ਮਹਾਰਾਜ ਜੀ ਦਾ ਧੜ ਆਪਣੇ ਗ੍ਰਹਿ ਵਿੱਚ ਲਿਜਾ ਕੇ ਤੇ ਘਰ ਦਾ ਸਾਰਾ ਸਾਜੋ ਸਮਾਨ ਚਾ ਕੇ ਗੁਰੂ ਸਾਹਿਬ ਜੀ ਦਾ ਸੰਸਕਾਰ ਕੀਤਾ, ਧੜ ਦਾ ਸੰਸਕਾਰ ਕੀਤਾ। ਅੱਗੇ ਕੀ ਕੁਝ ਹੋਇਆ ਲੜੀਵਾਰ ਪ੍ਰਸੰਗ ਅਗਲੇ ਦੀਵਾਨਾਂ ਵਿੱਚ ਵਿਚਾਰਿਆ ਜਾਵੇਗਾ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਆਪ ਸਮੂਹ ਸਾਧ ਸੰਗਤ ਦਾ ਹਾਰਦਿਕ ਧੰਨਵਾਦ। ਗੁਰੂ ਸਾਹਿਬ ਜੀ ਦਾ ਕੋਟਾਨ ਕੋਟ ਸ਼ੁਕਰਾਨਾ। ਆਨੰਦ ਬਾਣੀ ਵਿੱਚੋਂ ਛੇ ਪੌੜੀਆਂ ਆਨੰਦ ਸਾਹਿਬ ਦਾ ਪਾਠ ਸਮੂਹ ਸਾਧ ਸੰਗਤ ਰਲ ਮਿਲ ਕੇ ਗਾਇਨ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ। ਰਾਮਕਲੀ ਮਹਲਾ।